ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਜੀ, ਜਿਵੇਂ ਇਹ ਜਿੱਪਾਂ ਖਰਾਬ ਹੋ ਜਾਂਦੀਆਂ ਜੀ ਕੋਟੀਆਂ ਸਵੈਟਰਾਂ ਦੀਆਂ, ਤੇ ਜਾਂ ਜਿਵੇਂ ਇਹ ਇਹ ਹੈਗਾ ਰਜਾਈ ਦਾ ਗਲਾਫ, ਇਹਦੀ ਇਹ ਜਿੱਪ ਨਿਕਲੀ ਹੋਈ ਇੱਕ ਸਾਈਡ ਤੋਂ, ਤੇ ਇਸ ਤਰੀਕੇ ਨਾਲ। ਤੇ ਕੋਟਾਂ ਦੀ ਜ਼ਿਆਦਾਤਰ ਪ੍ਰੋਬਲਮ ਇਹ ਆ ਜਾਂਦੀ ਹੁੰਦੀ ਜੀ, ਜਿਵੇਂ ਇੱਥੇ ਇੱਕ ਲੌਕ ਜਿਹਾ ਹੁੰਦਾ ਗਾ, ਤੇ ਇੱਧਰ ਇਹਦੇ ਵਿੱਚ ਪਾ ਕੇ ਐਵੇਂ ਚੜਾਉਣ ਨੂੰ ਜਿੱਪ ਚੈਨ, ਤੇ ਉਹ ਟੁੱਟ ਜਾਂਦਾ ਕਈ ਵਾਰ, ਇੱਥੋਂ ਨਿਕਲ ਜਾਂਦਾ ਗਾ, ਤਾਂ ਇਹ ਵੀ ਆਪਾਂ ਦੱਸਾਂਗੇ। ਤੇ ਵਗੈਰਾ ਹੁੰਦੀਆਂ, ਬੈਗ ਹੋਏ, ਪਰਸ ਹੋਏ, ਇਹ ਉਹਨਾਂ ਦੀਆਂ ਵੀ ਨਿਕਲ ਜਾਂਦੀਆਂ। ਤੇ ਸਰਦੀਆਂ 'ਚ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ ਸਰਦੀਆਂ 'ਚ, ਕਿਉਂਕਿ ਕੋਟ ਵਗੈਰਾ ਹੁੰਦੇ ਆ ਨਾ, ਤੇ ਕੋਟੀਆਂ ਸਵੈਟਰਾਂ ਦੇ ਹਰ ਇੱਕ ਦੇ ਜਿੱਪ ਲੱਗੀ ਹੁੰਦੀ ਹੈਗੀ, ਤੇ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਹੈਗੀ। ਤੇ ਆਪਾਂ ਘਰ ਬੈਠੇ ਹੀ ਇਹ ਠੀਕ ਕਰ ਸਕਦੇ ਹਾਂ ਹਰ ਪ੍ਰੋਬਲਮ ਦਾ ਹੱਲ, ਕਿਸੇ ਵੀ ਤਰ੍ਹਾਂ ਜਿੱਪ ਖਰਾਬ ਹੋਈ ਵੀ ਹੈ। ਇਹ ਅਲੱਗ ਤੀਜਾ ਤਰੀਕਾ ਜੀ, ਇਹ ਵੇਖੋ, ਇਹ ਦੋਨੇ ਪਾਸੋਂ ਹੁਣ ਇਹ ਚੇਨ ਇਸ ਤਰੀਕੇ ਨਾਲ ਇਹ ਹੋ ਰਹੀ ਹੈਗੀ, ਨਾ ਇਹ ਇਧਰੋਂ ਲੱਗ ਰਹੀ ਹੈ ਨਾ ਇਧਰੋਂ। ਇਹ ਵੇਖੋ, ਆਹ ਪ੍ਰੋਬਲਮ ਵੀ ਬਹੁਤ ਹੁੰਦੀ ਹੈਗੀ ਜਿੱਪ ਦੀ, ਚੇਨ ਦੀ। ਜੀ ਇੱਕ ਇਹ ਤਰੀਕਾ ਜੀ, ਤੇ ਇੱਕ ਹੈਗਾ ਆਹ ਤਰੀਕਾ। ਆਹ ਵੇਖੋ, ਇਹ ਜਿਹੜੀ ਆਹ ਚੀਜ਼ ਟੁੱਟ ਜਾਂਦੀ ਹੈ ਮੂਹਰੋਂ ਚੇਨ ਦੀ, ਜਿੱਪ ਦੀ। ਤੇ ਇੱਕ ਤੀਜਾ ਤਰੀਕਾ ਇਹ ਜੀ, ਜਿਹੜੀ ਇੱਕ ਸਾਈਡ ਤੋਂ ਨਿਕਲ ਜਾਂਦੀ ਹੈ ਜਿੱਪ ਇਹ। ਆਹ ਵੇਖੋ, ਇੱਕ ਸਾਈਡ ਇਹ ਚੈਨ ਦੇ ਵਿੱਚ ਹੈਗੀ ਹੈ ਜਿੱਪ, ਤੇ ਇੱਕ ਸਾਈਡ ਤੋਂ ਨਿਕਲੀ ਹੋਈ ਹੈ। ਤੇ ਆਪਾਂ ਤਿੰਨੇ ਤਰੀਕੇ ਤੁਹਾਨੂੰ ਘਰ ਬੈਠੇ ਹੀ ਠੀਕ ਕਰਨ ਦੇ ਦੱਸਾਂਗੇ, ਤੇ ਤੁਸੀਂ ਘਰ ਬੈਠੇ ਠੀਕ ਕਰ ਸਕਦੇ ਆ ਜੀ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਜਿੱਪਾਂ ਠੀਕ ਕਰਾਉਣ ਦੀ। ਤੇ ਜਿਵੇਂ ਜੀਨ ਦੀ ਪੈਂਟ ਦੇ ਵੀ ਜ਼ਿਆਦਾਤਰ ਪ੍ਰੋਬਲਮ ਇਸ ਚੀਜ਼ ਦੀ ਆ ਜਾਂਦੀ ਹੁੰਦੀ ਕਈ ਵਾਰ, ਇਸ ਤਰੀਕੇ ਨਾਲ ਜੀਨ ਦੀਆਂ ਪੈਂਟਾਂ ਦੀ। ਤੇ ਤੁਸੀਂ ਘਰ ਬੈਠੇ ਬੈਠੇ ਇਹ ਸਾਰੇ ਤਰੀਕੇ ਇਹ ਵਰਤ ਸਕਦੇ ਹੋ ਜੀ, ਤੇ ਜਿੱਪਾਂ ਠੀਕ ਕਰ ਸਕਦੇ ਆਪਣੇ ਸਮਾਨ ਦੀਆਂ, ਜਿਵੇਂ ਕੋਟੀਆਂ, ਬੈਗ ਹੋਏ, ਕੁਛ ਵੀ ਹੋਇਆ। ਤੇ ਜ਼ਿਆਦਾਤਰ ਤਾਂ ਆਪਾਂ ਨੂੰ ਸਰਦੀਆਂ 'ਚ ਹੀ ਲੋੜ ਪੈਂਦੀ ਹੈ ਜੀ, ਕਿਉਂਕਿ ਕੋਟਾਂ ਦੀ ਆਹ ਦਿੱਕਤ ਜ਼ਿਆਦਾ ਆਉਂਦੀ ਹੁੰਦੀ ਹੈਗੀ। ਤੇ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ। ਤੇ ਹੁਣ ਆਪਾਂ ਪਹਿਲਾ ਤਰੀਕਾ ਤੁਹਾਨੂੰ ਦੱਸਣ ਲੱਗੇ ਜੀ। ਪਹਿਲਾ ਜਿਵੇਂ ਇਹ ਆ, ਇਹ ਪ੍ਰੋਬਲਮ ਹੈਗੀ, ਤੇ ਇਹਨੂੰ ਆਪਾਂ ਕੀ ਕਰਨਾ ਗਾ, ਇਹਨੂੰ ਜੀ ਆਪਾਂ ਪਲਾਸ ਲੈ ਲੈਣਾ ਇੱਕ, ਤੇ ਇਸ ਤਰੀਕੇ ਨਾਲ ਜਿਹੜਾ ਇਹ ਦੋਨੇ ਪਾਸੋਂ ਦਾਬ ਆ ਜੇ, ਬਸ ਥੋੜੀ ਜੀ ਦੋਨੇ ਪਾਸੋਂ ਦੱਬਣਾ ਗਾ ਇਹ। ਇਹ ਇਸ ਤਰੀਕੇ ਨਾਲ ਆਪਾਂ ਦੱਬ ਸਕਦੇ ਹਾਂ ਇਹਨੂੰ ਦੋਨੇ ਪਾਸੋਂ, ਹੇਠਲੇ ਪਾਸੋਂ ਵੀ ਇਹ ਦੱਬੀ ਜਾਣੀ ਚਾਹੀਦੀ ਹੈ ਤੇ ਉੱਪਰਲੀ ਸਾਈਡ ਤੋਂ ਵੀ, ਆਹ ਸਾਈਡ ਵਾਲੀ ਚੀਜ਼। ਤੁਸੀਂ ਇਸ ਤਰੀਕੇ ਨਾਲ ਕੱਪੜਾ ਸੈੱਟ ਕਰਕੇ ਇਸ ਤਰੀਕੇ ਨਾਲ ਦੱਬ ਲੈਣੀ ਹੈ ਥੋੜੀ ਜਿਹੀ ਦੋਨੇ ਸਾਈਡ ਤੋਂ ਜਿੱਪ, ਤੇ ਇਧਰੋਂ ਵੀ।
ਥੋੜਾ ਜਿਹਾ ਇਹ ਨਾ ਕੱਪੜਾ ਸਹੀ ਕਰਕੇ ਫੇਰ ਇਹ ਦੱਬਣੀ ਪਊਗੀ, ਕਿਉਂਕਿ ਇਸ ਤਰੀਕੇ ਨਾਲ ਇਹ ਦੋਨੋਂ ਸਾਈਡ ਤੋਂ ਆਪਾਂ ਦੱਬਣੀ ਹੈ ਨਾ, ਜਿਹੜੀ ਆਹ ਵਿਚਲੇ ਪਾਸੋਂ ਵੀ ਦੱਬੀ ਜਾਵੇ, ਹੇਠਲੇ ਪਾਸੋਂ। ਆਹ ਸਾਈਡ ਦੱਬਣੀ ਹੁੰਦੀ ਆਪਾਂ ਇਹਦੀ, ਆਹ ਸਾਈਡ ਐਂ ਬਸ ਦੋਨੇ ਪਾਸੋਂ ਥੋੜੀ ਥੋੜੀ ਦੱਬ ਲੈਣੀ ਆ ਇਹ। ਤੇ ਆਹ ਵੇਖੋ ਜੀ, ਆਪਾਂ ਨੂੰ ਥੋੜੀ ਜਿਹੀ ਖਿੱਚਣ 'ਚ ਦਿੱਕਤ ਆ ਰਹੀ ਹੈ ਇਹਦੀ, ਆਹ ਉੱਪਰਲੋਂ ਵੀ ਆਹ ਡੰਡੀ ਜਿਹੀ ਟੁੱਟੀ ਹੋਈ ਹੈ ਇਹ ਜਿੱਪ ਖਿੱਚਣ ਵਾਲੀ। ਤੇ ਇਹਨੂੰ ਆ ਵੇਖੋ ਆਪਾਂ ਸੈੱਟ ਕਰਤਾ, ਦੇਖੋ ਕਿੰਨੀ ਵਧੀਆ ਇਹ ਲੱਗ ਰਹੀ ਹੈਗੀ। ਵੇਖੋ ਜਿਹੜੀ ਅੱਧ ਵਿਚਾਲੇ ਰੁਕੀ ਹੋਈ ਸੀ ਜਿੱਪ, ਇਹ ਨਾ ਉੱਧਰ ਲੱਗਦੀ ਸੀ ਨਾ ਉੱਧਰ, ਤੇ ਦੇਖੋ ਕਿੰਨੀ ਵਧੀਆ ਇਹ ਲੱਗ ਗਈ। ਇਹਨੂੰ ਵਾਪਸ ਖੋਲ ਕੇ ਵੀ ਦਿਖਾਉਂਦੇ ਆਪਾਂ ਤੇ ਫੇਰ ਲਾ ਕੇ ਦਿਖਾਉਂਦੇ। ਦੇਖੋ ਕਿੰਨੀ ਵਧੀਆ ਇਹ ਲੱਗ ਗਈ, ਬਿਲਕੁਲ ਠੀਕ ਹੋ ਗਈ ਇਹ। ਸਿਰਫ ਆਪਾਂ ਆਪਾਂ ਤੁਹਾਨੂੰ ਦੂਸਰਾ ਤਰੀਕਾ ਸ਼ੁਰੂ ਕਰਨ ਲੱਗੇ ਹਾਂ ਜੀ, ਇਹ ਵਾਲਾ ਦੱਸਣ ਲੱਗੇ ਆਂਗੇ। ਤੇ ਇਹ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਹੁਣ ਆਪਾਂ ਤਰੀਕਾ ਇਹ ਸ਼ੁਰੂ ਕਰਨ ਲੱਗੇ ਹਾਂ। ਤੇ ਇਹਦੇ ਵਾਸਤੇ ਆਪਾਂ ਨੂੰ ਇਦਾਂ ਦੀ ਪੈਪ ਚਾਹੀਦੀ ਹੈਗੀ, ਕਈ ਵਾਰ ਬੱਚਿਆਂ ਦੀ ਫਰੂਟੀ ਵਗੈਰਾ ਨਾਲ ਵੀ ਆ ਜਾਂਦੀ ਹੁੰਦੀ ਹੈ, ਤੇ ਜਾਂ ਇਹ ਜੂਸ ਵਾਲੇ ਤੋਂ ਲੈ ਲੈਣੀ ਤੁਸੀਂ, ਜੂਸ ਨਾਲ ਮਿਲ ਜਾਂਦੀ ਹੁੰਦੀ ਹੈ। ਤੇ ਇਹਨੂੰ ਆਪਾਂ ਕੀ ਕਰਨਾ, ਇਹਨੂੰ ਨਾ ਇੰਨਾ ਮਿਣ ਕੇ ਕੱਟ ਲੈਣਾ ਆਪਾਂ, ਇਹ ਇੰਨਾ ਕੁ ਜਿੰਨੀ ਕਿ ਇਹ ਜਿੱਪ ਚ ਆ ਜੇ ਆਹ ਚੀਜ਼, ਤੇ ਇੰਨਾ ਇਹਨੂੰ ਮਿਣ ਕੇ ਕੱਟ ਲੈਣਾ ਆਪਾਂ ਨੇ। ਲਓ ਜੀ, ਇਹ ਆਪਾਂ ਪਾਈਪ ਕੱਟ ਲਈ ਸੀਗੀ ਗੋਲ ਇਸ ਤਰੀਕੇ ਨਾਲ, ਜਿੰਨੀ ਕਿ ਇਹ ਨਾਪ ਲੈ ਲਿਆ ਸੀ ਆਪਾਂ ਇਹਦੇ ਨਾਲ। ਇਹ ਵੇਖੋ ਇੰਨੀ ਕੁ ਲੱਗੂਗੀ ਇਹ ਤੇ, ਤੇ ਇਹਨੂੰ ਆਪਾਂ ਕੱਟ ਲਿਆ। ਤੇ ਇਹਦੇ ਵਿੱਚ ਆਪਾਂ ਇੱਕ ਸਾਈਡ ਐਂ ਕੱਟ ਲਗਾ ਲੈਣਾ ਕੈਂਚੀ ਨਾਲ, ਇਸ ਤਰੀਕੇ ਨਾਲ ਕੱਟ ਲੈਣੀ ਹੈ। ਇਹ ਵਿੱਚੋਂ ਇੱਕ ਕੱਟ ਲਗਾ ਲਿਆ ਆਪਾਂ, ਆਹ ਵੇਖੋ ਖੁੱਲ ਗਈ ਹੁਣ ਇਹ। ਇਹਨੂੰ ਖੋਲ ਕੇ ਨਾ ਇਸ ਤਰੀਕੇ ਨਾਲ ਇੱਥੇ ਰੱਖ ਲੈਣਾ ਤੇ ਉੱਤੋਂ ਆਪਾਂ ਇਹਨੂੰ ਸੂਈ ਨਾਲ ਸਿਉਂ ਲੈਣਾ ਜੀ। ਇਹਦੇ ਨਾਲ ਚੇਨ ਜੀ ਨਾਲ ਮਿਲਾ ਲੈਣਾ ਇਹਨੂੰ ਚੰਗੀ ਤਰ੍ਹਾਂ, ਦੇਖੋ ਦਿਖ ਰਹੀ ਹੈ ਨਾ, ਤੇ ਇਸ ਤਰੀਕੇ ਨਾਲ ਇਹਨੂੰ ਮਿਲਾ ਲੈਣਾਗਾ। ਤੇ ਹੁਣ ਆਪਾਂ ਇਹ ਸੂਈ ਧਾਗਾ ਲੈ ਲੈਣਾ ਤੇ ਇੱਥੋਂ ਇਹਨੂੰ ਸਿਉਂ ਲੈਣਾ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਜੀ ਆਪਾਂ ਸਿਉਂ ਲੈਣੀ ਆ ਇਹ ਸੂਈ ਨਾਲ। ਥੋੜੇ ਜਿਹੇ ਇਹ ਤਿੰਨ ਚਾਰ ਤੋਪੇ ਲੱਗਣਗੇ ਇੱਥੇ ਟਾਂਕੇ, ਆਹ ਵੇਖੋ। ਤੇ ਇੱਥੋਂ ਆਪਾਂ ਬਸ ਇਹਨੂੰ ਹੁਣ ਬੰਦ ਕਰ ਦਾਂਗੇ ਜੀ। ਤੇ ਧਾਗਾ ਹੁਣ ਕੱਟਤਾ ਤੇ ਆਹ ਵੇਖੋ ਐਂ ਸਿਉਂਤੀ ਜਾਂਦੀ ਇਹ, ਆਹ ਸੀ ਐਂ ਬਣ ਜਾਂਦੀ ਇਹ। ਤੇ ਹੁਣ ਆਪਾਂ ਤੁਹਾਨੂੰ ਚੈਨ ਚੜਾ ਕੇ ਦਿਖਾਉਂਦੇ ਆ ਇਹ।
ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਚੇਨ ਨੂੰ ਇਹਦੇ ਵਿੱਚ ਪਾ ਲੈਣਾਗਾ। ਲਓ ਜੀ, ਹੁਣ ਆਪਾਂ ਤੀਜਾ ਤਰੀਕਾ ਦੱਸਣ ਲੱਗੇ ਤੁਹਾਨੂੰ। ਦੋ ਤਰੀਕੇ ਆਪਾਂ ਦੱਸਤੇ। ਤੇ ਇਹਨੂੰ ਆਪਾਂ ਥੋੜਾ ਜਿਹਾ ਖੋਲ ਲੈਣਾ ਜਿੱਪ ਨੂੰ ਤੇ ਇੱਧਰ ਇਹਦੇ ਵਿੱਚ ਪਾ ਲੈਣਾਗਾ ਇੱਥੋਂ ਖੋਲ ਕੇ ਥੋੜੀ ਜਿਹੀ ਜਿੱਪ। ਇੱਥੋਂ ਇਸ ਤਰੀਕੇ ਨਾਲ ਥੋੜੀ ਜਿਹੀ ਜਿੱਪ ਖੋਲ ਲੈਣੀ ਹੈ ਤੁਸੀਂ, ਹਲਕੀ ਜੀ, ਜ਼ਿਆਦਾ ਨਹੀਂ ਉਹ ਕਰਨਾ ਹੈਗਾ ਇਹਨੂੰ ਖੋਲਣਾ, ਹਲਕੀ ਜਿਹੀ ਜਿੱਪ ਖੋਲ ਲੈਣੀ ਤੁਸੀਂ ਇਹ ਚੀਜ਼ ਇੱਥੋਂ। ਤੇ ਇਸ ਤਰੀਕੇ ਨਾਲ ਆਪਾਂ ਜਿੱਪ ਇਹਦੇ ਵਿੱਚ ਪਾਵਾਂਗੇ। ਆਹ ਵੇਖੋ, ਇਸ ਤਰੀਕੇ ਨਾਲ ਟਪਾ ਲੈਣੀ ਆਪਾਂ ਜਿੱਪ। ਆਹ ਟੱਪ ਗਈ ਇੱਧਰ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਨੱਪ ਲਾਂਗੇ ਪਲਾਸ ਵਗੈਰਾ ਨਾਲ। ਆਹ ਵੇਖੋ, ਲੱਗ ਗਈ, ਵੇਖੋ ਕਿੰਨੀ ਵਧੀਆ। ਤੇ ਇਹਨੂੰ ਆਪਾਂ ਥੋੜਾ ਜਿਹਾ ਨੱਪ ਲਾਂਗੇ ਇੱਧਰੋਂ, ਜਿੱਧਰੋਂ ਆਪਾਂ ਟਪਾਈ ਹੈਗੀ ਜਿੱਪ ਖੋਲ ਕੇ, ਤੇ ਇਸ ਨਾਲ ਥੋੜੀ ਜਿਹੀ ਪਲਾਸ ਨਾਲ ਸੈੱਟ ਕਰ ਦਾਂਗੇ ਆਪਾਂ। ਤੇ ਆਹ ਵੇਖੋ ਕਿੰਨੀ ਵਧੀਆ ਲੱਗ ਗਈ ਹੁਣ ਇਹ ਵੀ। ਤੇ ਇਸ ਤਰੀਕੇ ਨਾਲ ਆਪਾਂ ਵਧੀਆ ਘਰ 'ਚ ਹੀ ਜਿੱਪਾਂ ਠੀਕ ਕਰ ਸਕਦੇ ਆਂਗੇ। ਦੇਖੋ ਜੀ, ਕਿੰਨੀ ਵਧੀਆ ਲੱਗ ਗਈ ਇਹ ਵੀ, ਇੱਕ ਸਾਈਡ ਖੁੱਲੀ ਹੋਈ ਸੀ ਨਾ। ਆਹ ਵੇਖੋ, ਐਨ ਜਾ ਰਹੀ ਹੈ ਜਿੱਪ, ਕਿਤੋਂ ਵੀ ਉਹ ਨਹੀਂ ਹੈਗੀ ਗੀ। ਤੇ ਜੇਕਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।